ਕਿਵੇਂ ਜਸ਼ਨ, ਟੈਨਸ਼ਨ ਜਿਹੀ ਚ ਲੱਗ ਰਹੀ ਆ?
ਕੁਛ ਨਹੀਂ ਸਰ, ਤੁਹਾਨੂੰ ਪਤਾ ਹੀ ਹੈ ਵੀ ਮੇਰੀ ਬਾਹਰ ਜਾ ਕੇ ਪੜ੍ਹਨ ਦੀ ਇੱਛਾ ਹੈ।
ਲੈ ਫੇਰ ਕੀ ਹੈ, ਤੂੰ ਵਗ ਜਾ ਬਾਹਰ, ਫਿਰ ਉੱਥੇ ਕਰ ਸਟੱਡੀ।
ਸਰ, ਲੇਕਿਨ ਘਰ ਦੇ ਹਾਲਾਤ ਠੀਕ ਨਹੀਂ ਨਾ ਹੈਗੇ, ਫਾਈਨੈਂਸ਼ੀਅਲ ਪ੍ਰੋਬਲਮਸ ਚੱਲ ਰਹੀਆਂ ਨੇ।
ਕਮਾਲ ਦੀ ਗੱਲ ਹੈ, ਫਿਰ ਲੋਨ ਵਗੈਰਾ ਲੈ ਲੈ, ਇੰਨਾ ਤਾਂ ਲੋਨ ਮਿਲਦਾ ਸਟੱਡੀ ਤੇ।
ਸਰ, ਅਪਲਾਈ ਕੀਤੇ ਨੇ ਬਹੁਤ ਜਗ੍ਹਾ ਤੇ।
ਅੱਛਾ।
ਕਿਤੋਂ ਨਹੀਂ ਹੋਇਆ।
ਕਿਤੋਂ ਵੀ ਨਹੀਂ ਹੋਇਆ?
ਨਹੀਂ ਸਰ।
ਕਮਾਲ ਦੀ ਗੱਲ ਹੈ ਯਾਰ। ਲੈ ਚੱਲ ਮੇਰੇ ਨਾਲ ਚੱਲ ਸੁਨਾਮ, ਤੈਨੂੰ ਮੈਂ ਕਰਵਾ ਕੇ ਦਿਖਾਣਾ ਸਟੱਡੀ ਲੋਨ।
ਸੱਚੀ ਸਰ?
ਪੱਕਾ ਪੱਕਾ, ਚਲੋ।
ਚਲੋ ਫਿਰ। ਸਰ, ਪੱਕਾ ਹੋ ਜਾਊਗਾ ਨਾ? ਕਿਉਂਕਿ ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ।
ਪੱਕਾ ਹੋਊਗਾ, ਘਬਰਾਨੀ ਕਿਉਂ ਹੈ? ਇਹ ਯੂਨੀਕ ਆਈਡੀਆ ਵਾਲੇ ਨੇ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਚੱਲ ਆ ਜਾ। ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ mika ਜੀ, ਤੁਸੀਂ ਸੁਣਾਓ?
ਤੇ ਇੱਕ ਨਾ ਜਿਵੇਂ ਇਹ ਮੈਡਮ ਨੇ, ਜਾਣਕਾਰ ਨੇ ਆਪਣੇ ਇਹ ਨਾ ਸਟੱਡੀ ਲੋਨ ਲਈ ਇਹਨਾਂ ਨੂੰ ਮੈਂ ਬਾਹਰ ਅਬਰੋਡ ਸਟੱਡੀ ਕਰਨ ਜਾਣਾ ਹੈ।
ਜੀ। ਜੀ।
ਇਹਨੇ ਬਹੁਤ ਜਗ੍ਹਾ ਟਰਾਈ ਕਰ ਲਿਆ, ਕਿਤੋਂ ਲੋਨ ਨਹੀਂ ਮਿਲਿਆ। ਤੇ ਪਰ ਮੈਂ ਤੁਹਾਨੂੰ ਪਰਸਨਲੀ ਜਾਣਦਾ ਸੀ ਕਿਉਂਕਿ ਮੈਂਨੇ ਬਹੁਤ ਵਾਰੀ ਤੁਹਾਡੇ ਕੋਲੋਂ ਲੋਨ ਕਰਵਾਇਆ। ਤਾਂ ਸਟੱਡੀ ਲੋਨ ਲਈ ਹੈ ਆਪਣੇ ਕੋਲ ਸੁਵਿਧਾ?
ਬਿਲਕੁਲ mika ਜੀ, ਤੁਸੀਂ ਸਹੀ ਜਗ੍ਹਾ ਆਏ ਹੋ। ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਬੱਚੇ ਨੇ ਕਿਸੇ ਵੀ ਕੰਟਰੀ ਜਾਣਾ ਹੈ, ਆਪਾਂ ਹਰ ਬੱਚੇ ਦਾ ਸਟੱਡੀ ਲੋਨ ਕਰਵਾ ਸਕਦੇ ਹਾਂ। ਕੋਈ ਚਾਹੇ 12ਵੀਂ ਪਾਸ ਬਾਅਦ ਜਾਣਾ ਹੈ, ਚਾਹੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਆਪਾਂ 20 ਲੱਖ ਤੋਂ ਲੈ ਕੇ 65 ਲੱਖ ਰੁਪਏ ਤੱਕ ਦਾ ਬੱਚੇ ਦਾ ਸਟੱਡੀ ਲੋਨ ਕਰਵਾਉਂਦੇ ਹਾਂ, ਜਿਹਦੀ ਕਿਸ਼ਤ ਸਿਰਫ ਆਪਾਂ 2 ਸਾਲ ਦੀ 2000 ਰੁਪਏ ਲੈਂਦੇ ਹਾਂ। ਜਦੋਂ ਬੱਚੇ ਦੀ ਪੜ੍ਹਾਈ ਪੂਰੀ ਹੋ ਕੇ ਬੱਚਾ ਵਰਕ ਪਰਮਿਟ ਤੇ ਆ ਜਾਏਗਾ, ਉਸ ਤੋਂ ਬਾਅਦ ਬੱਚੇ ਦੀ ਪੂਰੀ ਕਿਸ਼ਤ ਸਟਾਰਟ ਹੋਏਗੀ। ਸਿਰਫ 2000 ਰੁਪਏ ਕਿਸ਼ਤ ਤੇ ਆਪਾਂ 65 ਲੱਖ ਰੁਪਏ ਤੱਕ ਦਾ ਲੋਨ ਬੱਚਿਆਂ ਨੂੰ ਸਟੱਡੀ ਦਾ ਦਿਲਵਾ ਸਕਦੇ ਹਾਂ।
ਅੱਛਾ ਜੀ, ਇੰਨਾ ਈਜ਼ੀ ਕਿਸ਼ਤ ਹੈ ਤਾਂ ਬਿਲਕੁਲ ਕੋਈ ਜ਼ਿਆਦਾ ਨਹੀਂ ਹੈਗੀ ਜਿਵੇਂ।
ਬਿਲਕੁਲ mika ਜੀ, ਜਿਹੜਾ ਕੰਪਨੀ ਦਾ ਫੋਕਸ ਰਹਿੰਦਾ ਹੈ, ਉਹ ਹਮੇਸ਼ਾ ਬੱਚੇ ਦੀ ਪੜ੍ਹਾਈ ਦੀ ਪ੍ਰਾਇਓਰਟੀ ਤੇ ਰਹਿੰਦਾ ਵੀ ਬੱਚੇ ਨੂੰ ਪੜ੍ਹਾਈ ਦੇ ਟਾਈਮ ਜਾਂ ਸੈਟਲ ਹੋਣ ਦੇ ਟਾਈਮ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਆਪਣੀ ਕੰਪਨੀ ਦੀ ਇਹੀ ਖਾਸੀਅਤ ਹੈ ਵੀ 65 ਲੱਖ ਰੁਪਏ ਤੱਕ ਦਾ ਲੋਨ ਸਿਰਫ 2000 ਰੁਪਏ ਮਹੀਨੇ ਦੀ ਇੱਕ ਛੋਟੀ ਜਿਹੀ ਕਿਸ਼ਤ ਤੇ।
ਇਹਦਾ ਵੀਰੇ ਕੋਈ ਜਿਵੇਂ ਡਾਕੂਮੈਂਟਸ ਵਗੈਰਾ ਜਿਵੇਂ ਹੁੰਦੇ ਨੇ, ਉਹਦਾ ਕੋਈ ਲੰਬਾ ਚੌੜਾ ਪ੍ਰੋਸੈਸ ਤਾਂ ਨਹੀਂ ਹੈਗਾ?
ਬਹੁਤ ਹੀ ਸਿੰਪਲ, ਜੋ ਬਹੁਤ ਹੀ ਘੱਟ ਡਾਕੂਮੈਂਟ ਨੇ ਜੋ ਤੁਸੀਂ ਪੂਰੇ ਕਰਨ ਲੱਗੋ, 5-10 ਮਿੰਟ ਦੇ ਵਿੱਚ ਪੂਰੇ ਕਰ ਲਓਗੇ। ਆਧਾਰ ਕਾਰਡ, ਪੈਨ ਕਾਰਡ, ਬੱਚੇ ਦੀ ਪੜ੍ਹਾਈ ਦੇ ਸੰਬੰਧਿਤ ਡਾਕੂਮੈਂਟ ਜਾਂ ਮਾਤਾ ਪਿਤਾ ਦੀ ਜੋ ਵੀ ਕਮਾਈ ਹੈ ਉਹਦੇ ਸੰਬੰਧਿਤ ਸਿਰਫ ਪੰਜ ਸੱਤ ਡਾਕੂਮੈਂਟ, ਬਹੁਤ ਬੇਸਿਕ ਡਾਕੂਮੈਂਟ ਰਿਕੁਆਇਰਡ ਨੇ ਜੋ ਬਹੁਤ ਈਜ਼ੀਲੀ ਅਵੇਲੇਬਲ ਹੁੰਦੇ ਨੇ ਬੱਚੇ ਕੋਲ।
ਤੇ ਵੀਰੇ ਫਿਰ ਦੱਸੋ, ਆਪਣਾ ਐਡਰੈਸ ਵੀ ਦੱਸ ਦਿਓ ਤਾਂ ਜੋ ਹਨਾ ਇਹਨਾਂ ਵਰਗੇ ਹੋਰ ਸਟੂਡੈਂਟ ਵੀ ਤੁਹਾਡੇ ਕੋਲੇ ਪਹੁੰਚਦੇ ਹੋ ਜਾਣ।
ਬਿਲਕੁਲ, ਆਪਣੀ ਕੰਪਨੀ ਦੀ ਜੋ ਕੁਝ ਬੇਸਿਕ ਪੁਆਇੰਟਸ ਨੇ, ਜੇ ਬੱਚਾ ਗ੍ਰੈਜੂਏਟ ਪਾਸ ਹੈ ਤਾਂ ਜਿੱਦਾਂ ਮੈਂ ਪਹਿਲਾਂ ਵੀ ਕਿਹਾ, 65 ਲੱਖ ਰੁਪਏ ਤੱਕ ਦਾ ਲੋਨ ਅਸੀਂ 2000 ਦੀ ਕਿਸ਼ਤ ਤੇ ਦਵਾਉਂਦੇ ਹਾਂ ਜੀ। ਬਹੁਤ ਹੀ ਘੱਟ ਡਾਕੂਮੈਂਟ ਰਿਕੁਆਇਰਡ ਨੇ। ਕਿਸੇ ਦੀ ਕੋਈ ਇਨਕਮ ਵੀ ਘੱਟ ਹੈ ਜਾਂ ਕਿਸੇ ਦੀ ਕਮਾਈ ਦੇ ਕੋਈ ਸਾਧਨ ਜ਼ਿਆਦਾ ਨਹੀਂ ਹੈਗੇ, ਤਾਂ ਉਹਨਾਂ ਕੇਸਾਂ 'ਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਬੱਚੇ ਨੂੰ ਆ ਰਹੀ ਹੈ ਤਾਂ ਹਰ ਪ੍ਰਕਾਰ ਦਾ ਬੱਚਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਇਸ ਤੋਂ ਇਲਾਵਾ ਜੇ ਤੁਸੀਂ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਹੋ, ਇੱਕ ਚਾਰਟਰਡ ਅਕਾਊਂਟੈਂਟ ਹੋ ਜਾਂ ਇੱਕ ਫ੍ਰੀਲਾਂਸਰ ਹੋ ਜਾਂ ਐਜ਼ ਅ DSA ਤੁਸੀਂ ਕੰਮ ਕਰ ਰਹੇ ਹੋ, ਤਾਂ ਕੋਈ ਵੀ ਬੰਦਾ ਸਾਡੀ ਯੂਨੀਕ ਆਈਡੀਆ ਕੰਪਨੀ ਦੇ ਨਾਲ ਐਜੂਕੇਸ਼ਨ ਲੋਨ ਦੇ ਲਈ ਜਾਂ ਹੋਰ ਵੀ ਕਿਸੇ ਪ੍ਰਕਾਰ ਦੇ ਲੋਨ ਦੇ ਲਈ ਜੁੜ ਸਕਦਾ ਹੈ ਤੇ ਇੱਕ ਅੱਛੀ ਪਾਰਟ ਟਾਈਮ ਇਨਕਮ ਜਨਰੇਟ ਕਰ ਸਕਦਾ ਹੈ। ਆਪਣੀ ਕੰਪਨੀ ਦਾ ਜੋ ਕੰਪਲੀਟ ਐਡਰੈਸ ਹੈ, that is Unique Idea Market and Consultant Private Limited। Head office ਆਪਣਾ ਸੁਨਾਮ ਦੇ ਵਿੱਚ ਹੈ, near ITI Chowk, back side Royal Spicy Hotel, Patiala Sunam road, Sunam. ਕੋਈ ਵੀ ਸਾਡੇ ਨਾਲ ਇਸ ਕੰਟੈਕਟ ਤੇ ਸੰਪਰਕ ਕਰ ਸਕਦਾ ਹੈ। ਸਾਡਾ ਟੋਲ ਫ੍ਰੀ ਨੰਬਰ 81465 81865 ਹੈ। ਇਸ ਤੋਂ ਇਲਾਵਾ ਆਪਣੇ ਕੋਲ home loan, LAP loan, business loan, car loan, personal loan, gold loan, ਹਰ ਪ੍ਰਕਾਰ ਦੇ ਲੋਨ ਦੀ ਸੁਵਿਧਾ ਹੈ। ਤਾਂ ਤੁਸੀਂ ਸਾਡੇ ਨਾਲ ਕਿਸੇ ਵੀ ਟਾਈਮ ਸੰਪਰਕ ਕਰ ਸਕਦੇ ਹੋ। ਸਾਡਾ ਟੋਲ ਫ੍ਰੀ ਨੰਬਰ 81465 81865।
ਤੇ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਨੇ ਜੋ ਕਿ ਬਾਹਰ ਜਾ ਕੇ, ਹਨਾ, ਅਬਰੋਡ ਜਾ ਕੇ ਸਟੱਡੀ ਕਰਨਾ ਚਾਹੁੰਦੇ ਨੇ, ਪਰ ਉਹਨਾਂ ਕੋਲੇ ਪੈਸਿਆਂ ਦੀ ਦਿੱਕਤ ਆ ਜਾਂਦੀ ਹੈ, ਫਾਈਨੈਂਸ਼ੀਅਲੀ ਦਿੱਕਤ ਆ ਜਾਂਦੀ ਹੈ। ਤਾਂ ਦੋਸਤੋ, ਉਸ ਦਿੱਕਤ ਦਾ ਜਿਹੜਾ ਸੋਲਵ ਹੈ, ਜਿਹੜਾ ਸੋਲੂਸ਼ਨ ਹੈ, ਇੱਥੇ ਆ ਕੇ ਤੁਹਾਨੂੰ ਮਿਲੂਗਾ। ਤਾਂ ਪਹੁੰਚੋ ਜ਼ਰੂਰ ਦੋਸਤੋ। ਸਾਰਾ ਐਡਰੈਸ ਦੱਸ ਹੀ ਦਿੱਤਾ ਤੇ ਨੰਬਰ ਨੀਚੇ ਚੱਲ ਰਿਹਾ, ਤੇ ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।